ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਜੀਵਾਂ ਨੂੰ ਸੁੱਖ ਪ੍ਰਾਪਤ ਹੁੰਦਾ ਹੈ, ਜੀਵਾਂ ਦੀ ਕਲਿਆਣ ਹੁੰਦੀ ਹੈ। ਸੋ ਐਸੇ ਸਤਿਗੁਰਾਂ ਤੋਂ ਸਦਾ ਹੀ ਖਾਲਸਾ ਜੀ ਵਾਰਨੇ ਬਲਿਹਾਰਨੇ ਸਦਕੇ ਜਾਈਏ। ਧੰਨ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਖਾਲਸਾ ਜੀ ਪਰਮੇਸ਼ਰ ਦਾ ਨਾਮ ਸਾਡੀ ਝੋਲੀ ਵਿੱਚ ਪਾਇਆ ਹੈ। ਐਸੇ ਸਤਿਗੁਰਾਂ ਤੋਂ ਸਦਾ ਸਦਕੇ ਜਾਈਏ ਜਿਹੜੇ ਸਤਿਗੁਰਾਂ ਨੇ ਖਾਲਸਾ ਜੀ ਇਹ ਜਿਹੜਾ ਭਿਆਨਕ ਸਮਾਂ ਹੈ ਮਾਇਆ ਦਾ ਮੋਹ, ਇਹ ਘੁੱਪ ਹਨੇਰੇ ਵਿੱਚ ਮਹਾਰਾਜ ਨੇ ਸੰਘਣੇ ਜੰਗਲ ਵਿੱਚ ਸਾਨੂੰ ਖਾਲਸਾ ਜੀ ਸਿੱਧਾ ਮਾਰਗ ਵਿਖਾਉਣਾ ਕੀਤਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ, ਬਾਰ ਜਾਉ ਗੁਰ ਆਪਣੇ, ਬਾਰ ਜਾਉ ਗੁਰ ਆਪਣੇ ਉੱਪਰ ਜਿਨ ਹਰ ਹਰ ਨਾਮ ਦ੍ਰਿੜਾਇਆ। ਮੈਂ ਆਪਣੇ ਗੁਰੂ ਤੋਂ ਸਦਾ ਸਦਕੇ ਜਾਨਾ ਹਾਂ, ਸਦਾ ਵਾਰਨੇ ਬਲਿਹਾਰਨੇ ਜਾਨਾ ਹਾਂ, ਜਿਸ ਵਾਹਿਗੁਰੂ ਜੀ ਨੇ ਮੈਨੂੰ ਪਰਮੇਸ਼ਰ ਦੇ ਨਾਮ ਨਾਲ ਜੋੜਿਆ ਹੈ, ਜਿਸ ਵਾਹਿਗੁਰੂ ਨੇ ਮੇਰੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਪੱਕਾ ਕਰ ਦਿੱਤਾ ਹੈ, ਮੈਂ ਐਸੇ ਸਤਿਗੁਰਾਂ ਤੋਂ ਸਦਾ ਸਦਕੇ ਜਾਨਾ ਹਾਂ। ਤੇ ਮਹਾਰਾਜ ਕਹਿੰਦੇ ਮਹਾ ਉਦਿਆਨ ਅੰਧਕਾਰ ਮਹਿ ਜਿਨ ਸੀਧਾ ਮਾਰਗ ਦਿਖਾਇਆ। ਵੀ ਇਹ ਜਿਹੜਾ ਸੰਸਾਰ ਹੈ ਖਾਲਸਾ ਜੀ ਮਾਇਆ ਦੇ ਮੋਹ ਕਰਕੇ ਘੁੱਪ ਹਨੇਰੇ ਵਿੱਚ ਹੈ। ਤੇ ਖਾਲਸਾ ਜੀ ਇਹ ਸੰਸਾਰ ਸੰਘਣੇ ਜੰਗਲ ਵਾਂਗ ਹੈ, ਉੱਪਰੋਂ ਘੁੱਪ ਹਨੇਰਾ ਹੋਵੇ, ਉੱਪਰੋਂ ਖਾਲਸਾ ਜੀ ਵਿਕਾਰਾਂ ਦੀ ਧੁੰਦ ਹੋਵੇ, ਉੱਤੋਂ ਸੰਘਲਾ ਸੰਘਣਾ ਜਿਹੜਾ ਜੰਗਲ ਹੋਵੇ, ਉਥੋਂ ਕਿਸੇ ਨੂੰ ਰਸਤਾ ਨਹੀਂ ਮਿਲਦਾ। ਸੋ ਕਹਿੰਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਘੁੱਪ ਹਨੇਰੇ ਵਾਲੇ ਜੰਗਲ ਸੰਸਾਰ ਵਿੱਚ ਸਾਨੂੰ ਸਿੱਧਾ ਮਾਰਗ ਦੱਸਿਆ ਹੈ, ਭਗਤੀ ਦਾ ਮਾਰਗ ਦੱਸਿਆ ਹੈ। ਸੋ ਇਹ ਬੀਆਬਾਨ ਤੇ ਹਨੇਰੇ ਦਾ ਜੋ ਭਰਿਆ ਹੋਇਆ ਰਸਤਾ ਹੈ, ਇਹਦੇ ਵਿੱਚ ਮਹਾਰਾਜ ਨੇ ਸਾਨੂੰ ਸਿੱਧੇ ਰਸਤੇ ਪਾਉਣਾ ਕੀਤਾ ਹੈ। ਹਮਰੇ ਪ੍ਰਾਨ ਗੋਪਾਲ ਗੋਬਿੰਦ, ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਜਿੰਦ ਦੇ ਆਸਰੇ ਹਨ। ਖਾਲਸਾ ਜੀ ਜਗਤ ਦਾ ਪਾਲਣ ਪੋਸ਼ਣ ਹਾਰ ਤੇ ਇਹ ਪਰਮੇਸ਼ਰ ਹੀ ਕਰ ਸਕਦਾ ਹੈ, ਇਸ ਤੋਂ ਬਿਨਾਂ ਹੋਰ ਕੋਈ ਕਰ ਨਹੀਂ ਸਕਦਾ। ਕਿਉਂਕਿ ਖਾਲਸਾ ਜੀ ਇਹ ਜਗਤ ਕੋਈ ਛੋਟਾ ਨਹੀਂ, ਬਹੁਤ ਵੱਡਾ ਵਿਸ਼ਾਲ ਇਹਦਾ ਪਸਾਰਾ ਹੈ। ਤੇ ਇਹ ਸਾਰੇ ਪਸਾਰੇ ਨੂੰ ਪਾਲਣ ਵਾਲਾ, ਸਾਰਿਆਂ ਦੀ ਫਿਕਰ ਕਰਨ ਵਾਲਾ ਵਾਹਿਗੁਰੂ ਹੈ। ਈਹਾ ਊਹਾ ਸਰਬ ਥੋਕ ਕੀ ਜਿਸ ਹੈ ਹਮਾਰੀ ਚਿੰਦ। ਮਹਾਰਾਜ ਕਹਿੰਦੇ ਜਿਸ ਵਾਹਿਗੁਰੂ ਨੂੰ ਇਸ ਲੋਕ ਵਿੱਚ, ਇਹ ਪਰਲੋਕ ਵਿੱਚ ਸਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਦਾ ਫਿਕਰ ਹੈ, ਜਿਸ ਵਾਹਿਗੁਰੂ ਨੂੰ ਫਿਕਰ ਹੈ ਕਿ ਭਾਈ ਇਹ ਮੇਰੇ ਬੱਚੇ ਹਨ, ਮੈਂ ਇਹਨਾਂ ਨੂੰ ਪੈਦਾ ਕੀਤਾ ਹੈ, ਇਹਨਾਂ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਵੀ ਮੈਂ ਕਰਨੀ ਹੈ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਾਡੀ ਫਿਕਰ ਹੈ ਖਾਲਸਾ ਜੀ। ਉਹਨੂੰ ਪਤਾ ਹੈ, ਉਹ ਚਿੰਤਾ ਰੱਖਦਾ ਹੈ ਆਪਣੇ ਬਾਲ ਬੱਚਿਆਂ ਦੀ, ਆਪਣੇ ਸੰਸਾਰ ਦੀ।
ਸੋ ਇਸ ਕਰਕੇ ਗੁਰਮੁਖੋ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸਿਮਰਨ ਕਰਿਆ ਕਰੀਏ, ਕਿਉਂਕਿ ਉਹ ਵਾਹਿਗੁਰੂ ਜੀ ਦੀ ਸਿਮਰਨ ਦੇ ਬਰਕਤ ਦੇ ਨਾਲ ਸਾਨੂੰ ਸਾਰੇ ਖਜ਼ਾਨੇ ਪ੍ਰਾਪਤ ਹੋਣਗੇ। ਜਾ ਕੈ ਸਿਮਰਨ ਸਰਬ ਨਿਧਾਨਾ, ਮਾਨ ਮਹਤ ਅਪਤ ਪੂਰੀ। ਮਹਾਰਾਜ ਕਹਿੰਦੇ ਕੱਲਾ ਖਜ਼ਾਨਾ ਹੀ ਪ੍ਰਾਪਤ ਨਹੀਂ ਹੋਊਗਾ, ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸਿਮਰਨ ਕਰੇਗਾ ਨਾ, ਉਹਨੂੰ ਖਾਲਸਾ ਜੀ ਖਜ਼ਾਨੇ ਤੇ ਮਿਲਣੇ ਹੀ ਹਨ, ਆਦਰ ਵੀ ਬਹੁਤ ਮਿਲਦਾ ਹੈ, ਵਡਿਆਈਆਂ ਮਿਲਦੀਆਂ ਹਨ, ਜਗਤ ਵਿੱਚ ਖਾਲਸਾ ਜੀ ਪੂਰੀ ਇੱਜ਼ਤ ਮਿਲਦੀ ਹੈ। ਮਹਾਰਾਜ ਦਾ ਨਾਮ ਐਸੀ ਬਰਕਤ ਵਾਲਾ ਹੈ, ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦੇ ਨਾਮ ਦੀ ਬੰਦਗੀ ਕੀਤੀ ਹੈ, ਉਹ ਖਾਲਸਾ ਜੀ ਸਾਰੇ ਜਗਤ ਵਿੱਚ ਉਜਾਗਰ ਹੋ ਗਏ ਹਨ, ਪ੍ਰਗਟ ਹੋ ਗਏ ਹਨ। ਉਹਨਾਂ ਦੀ ਵੱਡੀ ਮਹਿਮਾ ਇਸ ਜਗਤ ਵਿੱਚ ਹੋਈ ਹੈ। ਸੋ ਵਾਹਿਗੁਰੂ ਜੀ ਦਾ ਸਿਮਰਨ ਕਰਨ ਵਾਲਾ ਨੌ ਨਿਧੀਆਂ ਦਾ ਖਾਲਸਾ ਜੀ ਮਾਲਕ ਬਣ ਜਾਂਦਾ ਹੈ। ਸੋ ਸੱਚੇ ਪਾਤਸ਼ਾਹ ਕਹਿੰਦੇ ਨਾਮ ਲੈਤ ਕੋਟ ਅਗ ਨਾਸੇ, ਭਗਤ ਬਾਂਛਹਿ ਸਭ ਧੂਰੀ। ਕਹਿੰਦੇ ਵਾਹਿਗੁਰੂ ਜੀ ਦਾ ਨਾਮ ਸਿਮਰਿਆਂ ਕਰੋੜਾਂ ਪਾਪ ਨਾਸ ਹੋ ਜਾਂਦੇ ਹਨ। ਅੱਗ ਦਾ ਅਰਥ ਹੁੰਦਾ ਹੈ ਪਾਪ ਤੇ ਕੋਟ ਦਾ ਅਰਥ ਹੁੰਦਾ ਹੈ ਕਰੋੜ। ਮਹਾਰਾਜ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ ਕਰੋੜਾਂ ਪਾਪ ਨਾਸ ਹੋ ਜਾਂਦੇ ਆ। ਤੇ ਖਾਲਸਾ ਜੀ ਭਗਤ ਬਾਂਛੈ ਸਭ ਧੂਰੀ, ਜਿੰਨੇ ਵੀ ਸੰਸਾਰ ਉੱਤੇ ਭਗਤ ਹੋਏ ਹਨ ਸਾਰੇ ਪਰਮੇਸ਼ਰ ਦੇ ਚਰਨਾਂ ਦੀ ਧੂੜ ਨੂੰ ਲੋਚਦੇ ਰਹੇ ਹਨ, ਭਾਵ ਮਹਾਰਾਜ ਦਾ ਨਾਮ ਜਪਦੇ ਰਹੇ ਹਨ। ਸੋ ਇਸ ਕਰਕੇ ਗੁਰਮੁਖੋ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਣਾ, ਜਿਹਦੇ ਨਾਲ ਸਾਰੇ ਪਾਪ ਚੂਰ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਸਰਬ ਮਨੋਰਥ ਜਾ ਕੋ ਚਾਹੈ, ਸੇਵਾ ਏਕ ਨਿਧਾਨਾ। ਕਹਿੰਦੇ ਜੇ ਕੋਈ ਮਨੁੱਖ ਚਾਹੁੰਦਾ ਹੈ ਮੇਰੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਣ, ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣ, ਕਾਮਨਾਵਾਂ ਪੂਰੀਆਂ ਹੋ ਜਾਣ, ਤੇ ਮਹਾਰਾਜ ਕਹਿੰਦੇ ਫਿਰ ਉਹ ਸਾਰਿਆਂ ਖਜ਼ਾਨਿਆਂ ਦਾ ਜਿਹੜਾ ਮਾਲਕ ਹੈ ਪਰਮੇਸ਼ਰ ਵਾਹਿਗੁਰੂ, ਉਹਦੀ ਸੇਵਾ ਭਗਤੀ ਕਰੋ। ਜੇ ਚਾਹੁੰਦੇ ਹੋ ਤੁਹਾਡੇ ਮਨ ਦੇ ਮਨੋਰਥ ਪੂਰੇ ਹੋ ਜਾਣ, ਖਾਲਸਾ ਜੀ ਨਿੱਤ ਨਵੇਂ ਲੋਕ ਰੋਜ਼ ਕਹਿੰਦੇ ਸਾਡਾ ਬਾਹਰ ਦਾ ਬਣ ਜੇ, ਸਾਨੂੰ ਆਹ ਪ੍ਰਾਪਤ ਹੋ ਜੇ, ਸਾਨੂੰ ਉਹ ਪ੍ਰਾਪਤ ਹੋ ਜੇ, ਸਾਨੂੰ ਘਰ ਮਿਲ ਜਾਵੇ, ਸਾਡੀਆਂ ਚਿੰਤਾ ਲੱਥ ਜਾਣ, ਸਾਡੇ ਕਰਜ਼ੇ ਲੱਥ ਜਾਣ। ਫਿਰ ਖਾਲਸਾ ਜੀ ਉਹ ਇਹ ਬਚਨ ਸੁਣ ਲੈਣ, ਮਹਾਰਾਜ ਕਹਿੰਦੇ ਸਤਿਗੁਰਾਂ ਦੇ ਘਰ ਦੀ ਸੇਵਾ ਤੇ ਭਗਤੀ ਸ਼ੁਰੂ ਕਰ ਦਿਓ, ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਗੁਰੂ ਘਰ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿਓ। ਹੌਲੀ ਹੌਲੀ ਮਹਾਰਾਜ ਦੀ ਕਲਾ ਵਰਤ ਜਾਣੀ ਹੈ ਤੇ ਸਭ ਕਰਜ਼ੇ ਸਿਰੋਂ ਲੱਥ ਜਾਣੇ। ਸੋ ਪਾਰ ਬ੍ਰਹਮ ਅਪਰੰਪਰ ਸੁਆਮੀ ਸਿਮਰਤ ਪਾਰ ਪਰਾਨਾ। ਉਹ ਜਿਹੜਾ ਵਾਹਿਗੁਰੂ ਹੈ ਨਾ ਖਾਲਸਾ ਜੀ, ਉਹਦਾ ਸਿਮਰਨ ਕੀਤਿਆਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਸੰਸਾਰ ਵਿੱਚੋਂ ਪਾਰ ਹੋ ਜਾਈਦਾ ਹੈ, ਮਹਾਰਾਜ ਦੀ ਖੁਸ਼ੀ ਨਸੀਬ ਹੋ ਜਾਂਦੀ ਹੈ। ਸੋ ਮਹਾਰਾਜ ਕਹਿੰਦੇ ਇੱਥੇ ਹੀ ਬਸ ਨਹੀਂ, ਜਿਹੜਾ ਸਿਮਰਨ ਕਰਦਾ ਹੈ ਉਹਨੂੰ ਸਦੀਵੀ ਆਨੰਦ ਮਿਲਦਾ ਹੈ। ਖਾਲਸਾ ਜੀ ਕਈ ਲੋਕ ਪੁੱਛਦੇ ਆ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਕੀ ਹੋਵੇਗਾ? ਦੁੱਖਾਂ ਦੇ ਵਿੱਚ ਵੀ ਜਿਹਦਾ ਮੁਖ ਖਿੜਿਆ ਰਵੇ ਉਹ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੋਊਗਾ।
ਮਹਾਰਾਜ ਕਹਿੰਦੇ ਸੀਤਲ ਸ਼ਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਹਲਾ। ਜਿਹੜੇ ਖਾਲਸਾ ਜੀ ਗੁਰਮੁਖਾਂ ਦੀ ਸੰਗਤ ਕਰਦੇ ਹਨ, ਜਿਹੜੇ ਗੁਰਸਿੱਖਾਂ ਦੀ ਸੰਗਤ ਕਰਦੇ ਹਨ, ਗੁਰੂ ਕੀ ਸੰਗਤ ਕਰਦੇ ਹਨ, ਉਹਨਾਂ ਮਨੁੱਖਾਂ ਦੇ ਹਿਰਦੇ ਵਿੱਚ ਖਾਲਸਾ ਜੀ ਸ਼ਾਂਤੀ ਰਹਿੰਦੀ ਹੈ, ਉਹਨਾਂ ਦਾ ਹਿਰਦਾ ਠੰਡਾ ਠਾਰ ਰਹਿੰਦਾ ਹੈ, ਉਹਨਾਂ ਨੂੰ ਸਦਾ ਆਨੰਦ ਬਣਿਆ ਰਹਿੰਦਾ ਹੈ, ਉਹ ਖੁਸ਼ ਖੁਸ਼ ਰਹਿੰਦੇ ਹਨ। ਭਾਵੇਂ ਖਾਲਸਾ ਜੀ ਤਨ ਉੱਤੇ ਕੱਪੜੇ ਵੀ ਮਾੜੇ ਹੋਣ, ਭਾਵੇਂ ਤਨ ਵੀ ਠੀਕ ਨਾ ਹੋਵੇ, ਪਰ ਜਿਹੜੇ ਸਿਮਰਨ ਕਰਦੇ ਹਨ ਉਹ ਖਿੜੇ ਮੱਤੇ ਰਹਿੰਦੇ ਹਨ। ਉਹ ਕਹਿੰਦੇ ਮਹਾਰਾਜ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਹੈ। ਉਹਨਾਂ ਨੂੰ ਖਾਲਸਾ ਜੀ ਧੀਰਜ ਮਿਲ ਜਾਂਦਾ ਹੈ, ਠੰਡਾ ਚੈਨ ਪ੍ਰਾਪਤ ਹੋ ਜਾਂਦਾ ਹੈ, ਪ੍ਰਸੰਨਤਾ ਪ੍ਰਾਪਤ ਹੋ ਜਾਂਦੀ ਹੈ। ਇਹ ਦਾਤਾਂ ਵਾਹਿਗੁਰੂ ਜੀ ਦੀਆਂ ਹਨ, ਉਹਨਾਂ ਨੂੰ ਇਹ ਕੀਮਤੀ ਦਾਤਾਂ ਮਿਲ ਜਾਂਦੀਆਂ ਹਨ। ਇੱਜ਼ਤ ਆਬਰੂ ਖਾਲਸਾ ਜੀ ਉੱਚੀ ਸੁੱਚੀ ਬਣ ਜਾਂਦੀ ਹੈ ਜਿਹੜੇ ਨਾਮ ਜਪਦੇ ਹਨ। ਹਰ ਧਨ ਸੰਚਨ ਹਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਲਾ। ਕਹਿੰਦੇ ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਧਰਤੀ ਰਚੀ ਹੈ, ਜਿਹੜਾ ਮਨੁੱਖ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਧਨ ਇਕੱਠਾ ਕਰਦਾ ਹੈ, ਭਾਵ ਵਾਹਿਗੁਰੂ ਵਾਹਿਗੁਰੂ ਬਾਣੀ ਪੜ੍ਹਦਾ, ਨਾਮ ਜਪਦਾ, ਸੇਵਾ ਸਿਮਰਨ ਕਰਕੇ ਇਹ ਨਾਮ ਰੂਪੀ ਧਨ ਇਕੱਠਾ ਕਰਦਾ ਹੈ, ਤੇ ਖਾਲਸਾ ਜੀ ਉਹ ਆਪਣੀ ਆਤਮਾ ਵਾਸਤੇ ਭੋਜਨ ਇਕੱਠਾ ਕਰ ਰਿਹਾ ਹੈ। ਤੇ ਖਾਲਸਾ ਜੀ ਇਹ ਸਦਾ ਸਦੀਵੀ ਜਿਹੜਾ ਖਾ- ਖਾਣਾ ਹੈ, ਨਾਮ ਰੂਪੀ ਖਾਣਾ, ਇਹ ਸਦਾ ਸਦਾ ਸਵਾਦਲਾ ਹੈ ਤੇ ਸੁੱਖ ਦੇਣ ਵਾਲਾ ਹੈ। ਇਹਦੇ ਨਾਲ ਰੋਗ ਨਹੀਂ ਵਿਆਪਦੇ, ਸਗੋਂ ਰੋਗ ਨਾਸ ਹੁੰਦੇ ਹਨ। ਸੋ ਇਸ ਕਰਕੇ ਜਿਹੜੀ ਖਾਲਸਾ ਜੀ ਈਸ਼ਵਰੀ ਦੌਲਤ ਹੈ, ਇੱਕ ਤੇ ਸੰਸਾਰੀ ਦੌਲਤ ਹੈ ਜਿਹਨੂੰ ਆਪਾਂ ਪੈਸਾ ਧਨ ਕਹਿੰਦੇ ਹਾਂ, ਇੱਕ ਖਾਲਸਾ ਜੀ ਨਾਮ ਰੂਪੀ ਧਨ ਹੈ। ਜਿਨ੍ਹਾਂ ਨੇ ਉਹ ਇਕੱਠਾ ਕੀਤਾ ਹੈ ਉਹ ਖਾਲਸਾ ਜੀ ਇਸ ਜਗਤ ਵਿੱਚ ਸ਼ੋਭਾ ਪਾ ਰਹੇ ਹਨ, ਉਹਨਾਂ ਦੀ ਉੱਚੀ ਸੁੱਚੀ ਸ਼ੋਭਾ ਹੈ, ਉਹਨਾਂ ਦੀ ਖਾਲਸਾ ਜੀ ਕੋਈ ਰੀਸ ਨਹੀਂ ਕਰ ਸਕਦਾ। ਜਿਵੇਂ ਜਿਹੜੇ ਖਾਲਸਾ ਜੀ ਫਰੀਦਕੋਟ ਵਾਲਾ ਟੀਕਾ ਹੈ, ਉਹਦੇ ਵਿੱਚ ਇਹ ਬਚਨ ਆਉਂਦੇ ਹਨ ਕਿ ਜਦੋਂ ਇਹ ਮਹਾਰਾਜ ਸ਼ਬਦ ਉਚਾਰ ਰਹੇ ਸੀ ਨਾ ਕਿ ਹਰ ਨਾਮ ਧਨ ਕੋ ਸੰਚਨ, ਵੀ ਇਹ ਬਚਨ ਮਹਾਰਾਜ ਦੇ ਚੱਲ ਰਹੇ ਸਨ, ਹਰ ਧਨ ਸੰਚਨ ਹਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਲਾ। ਕਹਿੰਦੇ ਉਸ ਵੇਲੇ ਇੱਕ ਮਾਤਾ ਖਾਲਸਾ ਜੀ, ਕੋਈ ਪਿੰਡ ਦਾ ਨਾਂ ਸੀ ਭੈਣੀ, ਭੈਣੀ ਪਿੰਡ ਸੀ, ਉਹਨਾਂ ਲਿਖਿਆ ਵੀ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹਜ਼ੂਰ ਆਈ ਇੱਕ ਮਾਤਾ, ਤੇ ਉਹ ਖਾਲਸਾ ਜੀ ਘਰੋਂ ਚੂਰੀ ਬਣਾ ਕੇ ਲੈ ਕੇ ਆਈ ਮਹਾਰਾਜ ਵਾਸਤੇ। ਮਹਾਰਾਜ ਵਾਸਤੇ ਸੋ- ਅ, ਸੋਹਣੇ ਹੱਥਾਂ ਦੇ ਨਾਲ ਸੋਹਣੀ ਸੇਵਾ ਕੀਤੀ, ਘਿਓ ਖੰਡ ਖਾਲਸਾ ਜੀ ਸ਼ੱਕਰ ਮਿਲਾ ਕਰਕੇ ਮਹਾਰਾਜ ਦੇ ਪ੍ਰੇਮ ਵਿੱਚ ਬੱਝੀ ਹੋਈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਚੂਰੀ ਲੈ ਕੇ ਆਈ। ਤੇ ਮਹਾਰਾਜ ਜੀਆਂ ਨੇ ਨਾ ਉਹਦਾ ਪ੍ਰੇਮ ਜਾਣਿਆ, ਤੇ ਪ੍ਰੇਮ ਜਾਣ ਕੇ ਸਤਿਗੁਰਾਂ ਨੇ ਛਕ ਲਈ, ਤੇ ਛਕ ਕੇ ਮਹਾਰਾਜ ਬੜੇ ਪ੍ਰਸੰਨ ਹੋਏ ਤੇ ਮਾਤਾ ਨੂੰ ਕਹਿਣ ਲੱਗੇ ਕਿ ਮਾਤਾ ਇਹ ਭੋਜਨ ਦਾ ਇਹ ਭੋਜਨ ਦਾ ਕੀ ਨਾਂ ਹੈ? ਤੇ ਉਹ ਮਾਤਾ ਕਹਿਣ ਲੱਗੀ ਵੀ ਇਹ ਚੋਲਾ ਕਰਕੇ ਲਿਆਈ ਹਾਂ ਮੈਂ। ਖਾਲਸਾ ਜੀ ਸ਼ਾਇਦ ਚੂਰੀ ਦਾ ਨਾਂ ਚੋਲਾ ਵੀ ਕੋਈ ਕਹਿੰਦਾ ਹੋਵੇ। ਤੇ ਕਹਿੰਦੇ ਵੀ ਉਹਨਾਂ ਨੇ ਇਹ ਆਖਿਆ ਵੀ ਮੈਂ ਇਹ ਚੋਲਾ ਕਰਕੇ ਲਿਆਈ ਹਾਂ ਚੂਰੀ ਦਾ। ਤੇ ਮਹਾਰਾਜ ਬੜੇ ਖੁਸ਼ ਹੋਏ। ਸਤਿਗੁਰਾਂ ਨੇ ਪੁੱਛਿਆ ਪਿੰਡ ਵੀ ਤੁਸੀਂ ਕਿਹੜੇ ਨਗਰ ਤੋਂ ਹੋ? ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਉਹਨੇ ਦੱਸਿਆ ਵੀ ਸਤਿਗੁਰੂ ਜੀ ਮੈਂ ਭੈਣੀ ਗਾਉਂ ਦੀ ਹਾਂ, ਭਾਵ ਭੈਣੀ ਪਿੰਡ ਦੀ ਹਾਂ। ਤੇ ਮਹਾਰਾਜ ਕਹਿਣ ਲੱਗੇ, ਇਹ ਜਿਹੜਾ ਤੂੰ ਚੋਹਲਾ ਸ਼ਬਦ ਬੋਲਿਆ ਨਾ, ਇਹ ਹੁਣ ਭੈਣੀ ਨਾਮ ਨਹੀਂ ਰਹੇਗਾ, ਇਹਦਾ ਨਾਂ ਚੋਹਲਾ ਹੋ ਜਾਊਗਾ। ਤੇ ਖਾਲਸਾ ਜੀ ਇਹ ਉਹਦੇ ਵਿੱਚ ਬਚਨ ਆਉਂਦੇ ਹਨ ਕਿ ਜਿਹੜਾ ਚੋਹਲਾ ਸਾਹਿਬ ਹੈ ਉਹ ਇਸ ਨਾਮ ਤੋਂ ਜਿਹੜਾ ਮਸ਼ਹੂਰ ਹੋਇਆ ਸੀ, ਜਿਹੜਾ ਇੱਧਰ ਤਰਨਤਾਰਨ ਸਾਹਿਬ ਵਾਲੇ ਪਾਸੇ ਹੈ ਖਾਲਸਾ ਜੀ, ਝਬਾਲ ਵਾਲੇ ਸ਼ਾਇਦ ਪਾਸੇ ਆ, ਉਹ ਚੋਹਲਾ ਸਾਹਿਬ ਉਹ ਇਹ ਸਾਖੀ ਨਾਲ ਮਿਲਦਾ। ਇਹ ਫਰੀਦਕੋਟ ਆ ਜਿਹੜਾ ਟੀਕਾ ਹੈ ਉਹਦੇ ਵਿੱਚ ਇਹ ਬਚਨ ਹੁੰਦੇ ਹਨ। ਸੋ ਖਾਲਸਾ ਜੀ ਸਤਸੰਗਤ ਕੀ ਮਹਿਮਾ ਰੂਪ ਉਪਦੇਸ਼ ਮਹਾਰਾਜ ਕਰਦੇ ਆ। ਸੱਚੇ ਪਾਤਸ਼ਾਹ ਕਹਿੰਦੇ ਨਾਮ ਰੂਪੀ ਧਨ ਇਕੱਠਾ ਕਰੋ ਗੁਰਮੁਖੋ, ਜਿਹੜਾ ਤੁਹਾਡੇ ਨਾਲ ਨਿਭੇਗਾ। ਜਦੋਂ ਆਪਾਂ ਲੰਮੇ ਸਫ਼ਰ ਤੇ ਜਾਣਾ ਹੋਵੇ ਤੇ ਖਾਲਸਾ ਜੀ ਨਾਲ ਤੋਸਾ ਲੈ ਕੇ ਜਾਂਦੇ ਹਾਂ, ਨਾਲ ਆਪਣੇ ਖਾਣਾ ਲੈ ਕੇ ਜਾਂਦੇ ਹਾਂ, ਪ੍ਰਸ਼ਾਦਾ ਲੈ ਕੇ ਜਾਂਦੇ ਹਾਂ ਕਿ ਭੁੱਖ ਲੱਗ ਸਕਦੀ ਹੈ ਰਸਤੇ ਦੇ ਵਿੱਚ, ਕਿੱਥੇ ਲੱਭਦੇ ਫਿਰਾਂਗੇ। ਇਸੇ ਪ੍ਰਕਾਰ ਜਦੋਂ ਇੱਥੋਂ ਕੂਚ ਕਰਨਾ ਹੈ, ਪਰਲੋਕ ਨੂੰ ਜਾਣਾ ਹੈ, ਤੇ ਖਾਲਸਾ ਜੀ ਉਸ ਰਸਤੇ ਵਿੱਚ ਵੀ ਸਾਡੀ ਆਤਮਾ ਨੂੰ ਭੁੱਖ ਲੱਗਣੀ ਹੈ। ਤੇ ਜਦੋਂ ਇਹਨੂੰ ਭੁੱਖ ਲੱਗੇਗੀ ਤੇ ਖਾਲਸਾ ਜੀ ਇਹਨੂੰ ਉੱਥੇ ਕੁਛ ਨਹੀਂ ਮਿਲਣਾ, ਬਿਨਾਂ ਨਾਮ ਤੋਂ ਇਹ ਰੱਜ ਨਹੀਂ ਸਕਦਾ। ਜਿਹੜਾ ਖਾਲਸਾ ਜੀ ਭੋਜਨ ਹੈ, ਰੋਟੀਆਂ ਹਨ, ਪ੍ਰਸ਼ਾਦੇ ਹਨ, ਇਹ ਸਰੀਰ ਦੀ ਭੁੱਖ ਮਿਟਾਉਂਦੇ ਹਨ, ਪਰ ਜਿਹੜਾ ਨਾਮ ਰੂਪੀ ਧਨ ਹੈ ਉਹ ਆਤਮਾ ਦੀ ਭੁੱਖ ਨੂੰ ਖਾਲਸਾ ਜੀ ਮਿਟਾਉਂਦੇ ਹਨ। ਤੇ ਜਦੋਂ ਆਪਾਂ ਅੱਗੇ ਕੂਚ ਕਰਨਾ, ਉਸ ਵੇਲੇ ਸਾਡੀ ਆਤਮਾ ਨੇ ਹੀ ਕੂਚ ਕਰਨਾ। ਉੱਥੇ ਖਾਲਸਾ ਜੀ ਸਾਨੂੰ ਨਾਮ ਦੀ ਬਹੁਤ ਲੋੜ ਪੈਣੀ ਹੈ। ਜਿਹਦੇ ਕੋਲੇ ਨਾਮ ਰੂਪੀ ਧਨ ਹੋਵੇਗਾ, ਨਾਮ ਰੂਪੀ ਖਜ਼ਾਨਾ, ਨਾਮ ਰੂਪੀ ਭੋਜਨ ਹੋਵੇਗਾ, ਉਹ ਤੇ ਖਾਲਸਾ ਜੀ ਸੁਖੀ ਸੁਖੀ ਉਹ ਯਾਤਰਾ ਕਰੇਗਾ। ਜਿਹੜੇ ਖਾਲਸਾ ਜੀ ਨਾਮ ਤੋਂ ਵਾਂਝੇ ਰਹਿਣਗੇ ਉਹ ਦੁੱਖ ਸਹਾਰਨਗੇ। ਇਹ ਮਹਾਰਾਜ ਦੀ ਬਾਣੀ ਵੀ ਬਚਨ ਕਰਦੀ ਹੈ, ਕੋਈ ਗੱਲਾਂ ਨਹੀਂ ਆ। ਸਤਿਗੁਰੂ ਜੀ ਮਹਾਰਾਜ ਖਾਲਸਾ ਜੀ ਇਹ ਸਿੱਖਿਆ ਦਿੰਦੇ ਹਨ। ਸੋ ਇਸ ਕਰਕੇ ਗੁਰਮੁਖੋ, ਜਿਹੜੇ ਪਰਮੇਸ਼ਰ ਨਾਲੋਂ ਟੁੱਟੇ ਹੋਏ ਹਨ, ਜਿਹੜੇ ਵਾਹਿਗੁਰੂ ਜੀ ਤੋਂ ਵਿਛੜੇ ਹੋਏ ਹਨ, ਉਹਨਾਂ ਦੀ ਕਿਸੇ ਪ੍ਰਕਾਰ ਵੀ ਕਿਤੇ ਜਿਹੜੀ ਕਦਰ ਨਹੀਂ ਹੁੰਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਵਾਰ-ਵਾਰ ਸਮਝਾਉਂਦੇ ਆ, ਗੁਰਮੁਖੋ ਨਾਮ ਜਪੋ, ਬਾਣੀ ਪੜ੍ਹੋ, ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਨਾਲ ਜੁੜ ਜਾਵੋ, ਕਿਉਂਕਿ ਉੱਥੇ ਖਾਲਸਾ ਜੀ ਸਾਡੀ ਜਿਹੜੀ ਆ ਸਮੇਂ ਦੀ ਜਿਹੜੀ ਆਪਾਂ ਉੱਦਾਂ ਵਿਅਰਥ ਗਵਾ ਰਹੇ ਹਾਂ, ਉੱਥੇ ਸਮੇਂ ਦੀ ਕੀਮਤ ਪੈਂਦੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਸਵਾਸ ਸਵਾਸ ਨਾਲ ਪਰਮੇਸ਼ਰ ਦਾ ਨਾਮ ਸਿਮਰਦੇ ਆ, ਉਹਨਾਂ ਨੂੰ ਖਾਲਸਾ ਜੀ ਇਹ ਖਜ਼ਾਨਾ ਜਿਹੜਾ ਪ੍ਰਾਪਤ ਹੁੰਦਾ, ਨਾਮ ਰੂਪੀ ਸ਼ਾਂਤੀ ਦਾ ਖਜ਼ਾਨਾ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਬਿਸਰਾਮ ਨਿਧ ਪਾਈ, ਮਹਾਰਾਜ ਦੇ ਬਚਨ ਹਨ। ਸੋ ਇਸ ਕਰਕੇ ਇਹ ਉਹਨਾਂ ਨੂੰ ਖਾਲਸਾ ਜੀ ਪ੍ਰਾਪਤ ਹੁੰਦਾ ਹੈ। ਤੁਮ ਕਰੋ ਦਇਆ ਮੇਰੇ ਸਾਈ, ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਹੇ ਮਹਾਰਾਜ ਸਾਡੇ ਤੇ ਐਸੀ ਕਿਰਪਾ ਕਰ, ਸਾਨੂੰ ਐਸੀ ਅਕਲ ਬਖਸ਼ ਦੇ ਮਹਾਰਾਜ, ਅਸੀਂ ਸਦਾ ਤੇਰੇ ਨਾਮ ਨੂੰ ਸਿਮਰਦੇ ਰਹੀਏ। ਐਸੀ ਕਿਰਪਾ ਕਰੋ ਮਹਾਰਾਜ, ਐਸੀ ਦਇਆ ਸਾਡੇ ਉੱਪਰ ਕਰੋ ਮਹਾਰਾਜ, ਇਹੀ ਆਪ ਜੀ ਦੇ ਚਰਨਾਂ ਕਮਲਾਂ ਵਿੱਚੋਂ ਸਾਡੀ ਮੰਗ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਨੂੰ ਤਾਰਨ ਵਾਲੇ ਹਨ, ਸਾਰਿਆਂ ਦਾ ਭਲਾ ਕਰਨ ਵਾਲੇ ਹਨ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਉਸ ਤੋਂ ਪਹਿਲਾਂ ਇੱਕ ਬੇਨਤੀ ਦਾਸ ਨੇ ਕਰਨੀ ਹੈ। ਜਿਵੇਂ ਕੱਲ੍ਹ ਆਪਾਂ ਕਾਫੀ ਇੱਕ ਮਹੀਨਾ ਸਵਾ ਮਹੀਨਾ ਪਹਿਲਾਂ ਤੋਂ ਖਾਲਸਾ ਜੀ ਡੇਰਾ ਬਾਬਾ ਨਾਨਕ ਜਿਹੜਾ ਵੀਰ ਜੀ ਦਾ ਘਰ ਹੜ੍ਹ ਵਿੱਚ ਰੁੜ ਗਿਆ ਸੀਗਾ ਤੇ ਦੋ ਜਿਹਦੀਆਂ ਧੀਆਂ ਨੇ, ਦਾਸ ਨੇ ਇੰਸਟਾਗ੍ਰਾਮ ਤੇ ਉਹ ਵੀਡੀਓ ਪਾਈਆਂ ਹੋਈਆਂ ਨੇ, ਮੈਂ ਕੋਸ਼ਿਸ਼ ਕਰਾਂਗਾ ਵੀ YouTube ਤੇ ਸ਼ਾਰਟ ਤੇ ਵੀ ਉਹ ਪਾ ਦੇਵਾਂ। ਖਾਲਸਾ ਜੀ ਉਹ ਘਰ ਤੇ ਕੱਲ੍ਹ ਨੂੰ ਲੈਂਟਰ ਪੈਣਾ ਹੈ, ਲੈਂਟਰ ਦੀ ਸੇਵਾ ਹੈ। ਮਹਾਰਾਜ ਕਿਰਪਾ ਕਰਨੀ, ਸੱਚੇ ਪਾਤਸ਼ਾਹ ਦਇਆ ਕਰਨ, ਆਪ ਸੰਗਤਾਂ ਅਸੀਸ ਬਖਸ਼ਣੀ ਕਿ ਇਹ ਸੇਵਾ ਜਿਹੜੀ ਦਾਸ ਨੂੰ ਮਹਾਰਾਜ ਨੇ ਬਖਸ਼ੀ ਹੈ ਸਦਾ ਸਤਿਗੁਰੂ ਜੀ ਬਖਸ਼ਦੇ ਰਹਿਣ। ਇੱਦਾਂ ਹੀ ਖਾਲਸਾ ਜੀ ਆਪਾਂ ਆਪਣਿਆਂ ਦੀ ਬਾਂਹ ਫੜ ਸਕੀਏ, ਗਰੀਬ ਗੁਰਬਿਆਂ ਦੀ ਬਾਂਹ ਫੜ ਸਕੀਏ। ਸੋ ਸੱਚੇ ਪਾਤਸ਼ਾਹ ਮਹਾਰਾਜ ਸਹਾਈ ਹੋਣ, ਦਇਆ ਕਰਨ। ਇੱਕ ਵੀਡੀਓ ਦਾਸ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਈ ਸੀ, ਜਿਹੜੇ ਉਹ ਪਰਿਵਾਰ ਦੀ ਖਾਲਸਾ ਜੀ ਜਿਨ੍ਹਾਂ ਨੂੰ ਬਹੁਤ ਲੋੜ ਹੈ, ਭਾਈ ਸਾਹਿਬ ਦੇ ਲੱਕ ਤੇ ਸੱਟ ਲੱਗੀ ਹੈ ਤੇ ਉਹਨਾਂ ਕੋਲੋਂ ਕੋਈ ਕੰਮਕਾਜ ਨਹੀਂ ਹੁੰਦਾ। ਦੋ ਉਹਨਾਂ ਦੀਆਂ ਧੀਆਂ ਹਨ, ਇੱਕ ਪੜ੍ਹਦੀ ਹੈ, ਇੱਕ ਠੀਕ ਨਹੀਂ ਰਹਿੰਦੀ। ਤੇ ਦਾ ਉਹਨਾਂ ਨੂੰ ਉਹਨਾਂ ਨੇ ਵੀਡੀਓ ਵਿੱਚ ਵੀ ਬੇਨਤੀ ਕੀਤੀ ਸੀ ਵੀ ਸਾਨੂੰ ਮੈਂ ਕੜਿਆਂ ਦਾ ਕੋਈ ਕੰਮ ਕਕਾਰਾਂ ਦਾ ਕੰਮ ਕਰਨਾ ਚਾਹੁੰਦਾ, ਦਰਬਾਰ ਸਾਹਿਬ ਦੀ ਹਦੂਦ ਦੇ ਲਾਗੇ ਲਾਗੇ ਵੀ ਜਿਹੜੇ ਪੰਜ ਕਕਾਰ ਹਨ ਜਾਂ ਕੜਿਆਂ ਦਾ ਕੰਮ ਮਹਾਰਾਜ ਕਿਰਪਾ ਕਰਨ, ਕਿਉਂਕਿ ਉਹ ਬਹੁਤਾ ਲੰਮਾ ਸਮਾਂ ਨਾ ਬਹਿ ਸਕਦੇ ਆ ਨਾ ਖਲੋ ਸਕਦੇ ਆ, ਤੇ ਫਿਰ ਵੀ ਉਹ ਮਿਹਨਤ ਕਰਨ ਨੂੰ ਮੁੱਖ ਰੱਖਦੇ, ਮਿਹਨਤ ਕਰਨਾ ਚਾਹੁੰਦੇ ਆ। ਤੇ ਉਹਨਾਂ ਨੇ ਅਪੀਲ ਕੀਤੀ ਸੀ ਵੀਡੀਓ ਦੇ ਵਿੱਚ ਵੀ ਕੋਈ ਜੇ ਉਹਨਾਂ ਦੀ ਮਦਦ ਕਰੇ ਵੀ ਕੋਈ ਕੰਮ ਸ਼ੁਰੂ ਕਰਨ ਵਾਸਤੇ। ਪਰ ਖਾਲਸਾ ਜੀ ਜਿੱਦਣ ਦੀ ਦਾਸ ਨੇ ਵੀਡੀਓ ਪਾਈ ਆ, ਕਿਸੇ ਦਾ ਕੋਈ ਮੈਸੇਜ ਕੋਈ ਕੁਛ ਨਹੀਂ ਆਇਆ। ਕਿਸੇ ਨੇ ਇਹ ਵੀ ਦਿਲਾਸਾ ਨਹੀਂ ਦਿੱਤਾ ਵੀ ਕੋਈ ਗੱਲ ਨਹੀਂ, ਤੁਸੀਂ ਚੰਗਾ ਕਾਰਜ ਕੀਤਾ, ਵੀ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਨੇ ਆਪ ਹੀ ਸੇਵਾ ਲੈ ਲੈਣੀ। ਕਿਸੇ ਨੇ ਖਾਲਸਾ ਜੀ ਹੌਸਲਾ ਵੀ ਨਹੀਂ ਦਿੱਤਾ। ਸੋ ਇਸ ਚੀਜ਼ ਕਰਕੇ ਬਹੁਤ ਕਈ ਵਾਰੀ ਫੀਲ ਹੁੰਦਾ ਵੀ ਕਮ ਸੇ ਕਮ ਸਾਨੂੰ ਇਹ ਬੋਲ ਦੇਣਾ ਚਾਹੀਦਾ ਵੀ ਚਲੋ ਗੁਰੂ ਨਾਨਕ ਸਾਹਿਬ ਇਹਨਾਂ ਦਾ ਕਾਜ ਸਵਾਰਨਗੇ। ਤੇ ਉਹਨਾਂ ਨੂੰ ਖਾਲਸਾ ਜੀ ਹੋ ਸਕਿਆ ਤੇ ਮਾਘੀ ਤੋਂ ਬਾਅਦ ਚ ਹੋ ਸਕਿਆ ਪਹਿਲਾਂ ਵੀ ਜਿੰਨੇ ਦਾ ਵੀ ਉਹ ਸਮਾਨ ਵੀਹ ਹਜ਼ਾਰ ਦਾ, ਤੀਹ ਹਜ਼ਾਰ ਦਾ, ਚਾਲੀ ਦਾ, ਜਿੰਨਾ ਦਾ ਵੀ ਉਹਨਾਂ ਨੇ ਲੈਣਾ, ਉਹਨਾਂ ਨੂੰ ਉਹ ਸਮਾਨ ਲੈ ਕੇ ਦਾਸ ਦੇਵੇਗਾ ਤੇ ਉਹ ਆਪਣੀ ਕਿਰਤ ਵਿਰਤ 'ਤੇ ਲੱਗ ਜਾਣਗੇ। ਫਿਰ ਇੱਕ ਜਿਹੜਾ ਆਪਾਂ ਗ੍ਰੰਥੀ ਸਿੰਘ ਗੁਰੂ ਕੇ ਵਜ਼ੀਰ ਦੀ ਵੀਡੀਓ ਪਾਈ ਸੀ ਤੇ ਉਹਨਾਂ ਵਾਸਤੇ ਵੀ ਖਾਲਸਾ ਜੀ ਕਾਰਜ, ਉਹ ਕਹਿੰਦੇ ਵੀ ਅਸੀਂ ਚਾਹ ਦਾ ਚਾਹ ਦੀ ਸਟਾਲ ਲਾਉਣੀ ਚਾਹੁੰਦੇ ਹਾਂ ਤੇ ਨਾਲ ਕੋਈ ਉਹਨਾਂ ਖਾਣ ਪੀਣ ਵਾਸਤੇ। ਤੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਖਾਲਸਾ ਜੀ ਜਿਹੜਾ ਆਪਣਾ ਉਹ ਕਿਹੜਾ ਏਰੀਆ ਪੈਂਦਾ ਮੈਨੂੰ ਵਿਸਰ ਗਿਆ, ਜਹਾਜ਼ਗੜ੍ਹ ਦੇ ਲਾਗੇ ਛਾਗੇ ਕਹਿੰਦੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਤੇ ਦਾਸ ਨੇ ਆਖਿਆ ਸੀ ਕੋਈ ਨਹੀਂ, ਅਸੀਂ ਖਰਚਾ ਤੁਹਾਨੂੰ ਦੇਵਾਂਗੇ, ਕੰਮ ਸ਼ੁਰੂ ਕਰਕੇ ਦੇਵਾਂਗੇ, ਤੁਸੀਂ ਕਰਿਓ। ਸੋ ਇਹ ਬੇਨਤੀਆਂ ਜ਼ਰੂਰ ਆਪ ਜੀ ਸਿਰਫ ਉੱਦਮ ਦੇ ਦਿਆ ਕਰੋ, ਇਹ ਹੁਲਾਰਾ ਦੇ ਦਿਆ ਕਰੋ ਵੀ ਬਹੁਤ ਸੋਹਣਾ ਆ, ਚੰਗਾ ਆ, ਵੀ ਮਹਾਰਾਜ ਕਿਰਪਾ ਕਰ ਦੇਣਗੇ, ਅਸੀਸ ਬਖਸ਼ ਦਿਆ ਕਰੋ, ਆਪੇ ਕਾਰਜ ਹੋ ਜਾਂਦੇ ਆ। ਜ਼ਰੂਰੀ ਨਹੀਂ ਵੀ ਹਰ ਬੰਦੇ ਕੋਲੋਂ ਪੈਸੇ ਚਾਹੀਦੇ ਨੇ, ਅਸੀਸਾਂ ਚਾਹੀਦੀਆਂ ਨੇ। ਖਾਲਸਾ ਜੀ ਜਦੋਂ ਤੁਸੀਂ ਅਸੀਸ ਦਿੰਦੇ ਹੋ ਨਾ ਸੰਗਤੀ ਰੂਪ ਵਿੱਚ, ਤੇ ਮੈਂ ਇਹ ਚੀਜ਼ ਸੋਚਦਾ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਅਸੀਸ ਹੈ, ਬਾਬਾ ਨੌ ਸਿੰਘ ਸਾਹਿਬ ਦੀ ਅਸੀਸ ਹੈ। ਸੋ ਜ਼ਰੂਰ ਇਹ ਚੀਜ਼ ਕਰਿਆ ਕਰੋ, ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਨੇ ਬੜੀ ਸਾਡੇ ਤੇ ਕਿਰਪਾ ਕੀਤੀ ਹੈ। ਤੇ ਖਾਲਸਾ ਜੀ ਇਹ ਜਿਹੜੀ ਭੈਣ ਹੈ ਇਹ ਹਿੰਦੂ ਪਰਿਵਾਰ ਤੋਂ ਹੈ। ਤੇ ਖਾਲਸਾ ਜੀ ਇਹ ਜਿਹੜੇ ਆਪਣਾ ਜਿਹਨਾਂ ਨੂੰ ਆਪਾਂ ਛੀਂਬੇ ਸਿੱਖ ਕਹਿੰਦੇ ਹਾਂ, ਉਹਨਾਂ ਦੇ ਘਰ ਇਹ ਵਿਆਹੀ ਹੈ।
ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਇਹ ਦੋਵੇਂ ਜਾਣੇ ਕਾਲਜ ਇਕੱਠੇ ਪੜ੍ਹਦੇ ਸੀਗੇ ਤੇ ਆਨੰਦ ਕਾਰਜ ਹੋ ਗਿਆ। ਚਲੋ ਮਹਾਰਾਜ ਦੀ ਕਿਰਪਾ ਹੋਈ, ਸੱਤ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਦੋ ਬੱਚੇ ਨੇ ਭੈਣ ਦੇ। ਤੇ ਖਾਲਸਾ ਜੀ, ਭੈਣ ਦੱਸਦੀ ਹੈ ਕਿ ਜਿਹੜੀ ਮੇਰੀ ਸੱਸ ਹੈ ਉਹ ਥੋੜ੍ਹਾ ਜਿਹਾ ਨਾ ਟੂਣੇ ਟਮਾਣੇ ਵਾਲੇ ਪਾਸੇ ਨੂੰ ਹੈਗੀ ਹੈ। ਤੇ ਕਹਿੰਦੇ ਵੀ ਬਹੁਤ ਸੋਹਣਾ ਸਾਡੇ ਘਰ ਦਾ ਸਰਕਲ ਚੱਲਦਾ ਸੀ, ਬਹੁਤ ਹੀ ਵਧੀਆ। ਤੇ ਕਹਿੰਦੇ ਵੀ ਮੈਂ ਨਾ ਸਿਰਫ ਘਰ ਵਿੱਚ ਇਹੀ ਗੱਲ ਕਰ ਬੈਠੀ ਵੀ ਇਹ ਦੋ ਭਰਾ ਨੇ, ਜਿਹੜਾ ਮੇਰਾ ਘਰ ਵਾਲਾ, ਤੇ ਮੈਂ ਸਿਰਫ ਇਹ ਘਰ ਵਿੱਚ ਇਹ ਗੱਲ ਕੀਤੀ ਵੀ ਆਪਾਂ ਕਿਉਂ ਨਾ ਵੀ, ਕਿਉਂਕਿ ਸਾਡੇ ਕੋਲੇ ਬਹੁਤੀ ਆਮਦਨ ਨਹੀਂ ਹੈਗੀ, ਸਾਡੀ ਆਮਦਨ ਥੋੜ੍ਹੀ ਮੇਰੇ ਘਰ ਵਾਲੀ ਦੀ ਘੱਟ ਹੈ, ਜਿਹੜਾ ਵੱਡਾ ਮੇਰਾ ਜੇਠ ਹੈ ਉਹ ਜ਼ਿਆਦਾ ਕਮਾਉਂਦਾ, ਭੈਣ ਦੱਸਦੀ। ਤੇ ਪਰ ਜਦੋਂ ਘਰ ਵਿੱਚ ਖਰਚਾ ਆਉਂਦਾ ਤੇ ਉਹ ਸਾਨੂੰ ਸਾਂਝਾ ਪੈਂਦਾ, ਤੇ ਉਹ ਸਾਡਾ ਖਰਚਾ ਜ਼ਿਆਦਾ ਹੋ ਜਾਂਦਾ, ਉਹਦੇ ਕੋਲ ਤੇ ਪੈਸੇ ਬਚ ਵੀ ਜਾਂਦੇ ਪਰ ਸਾਡੇ ਕੋਲ ਕੁਛ ਨਹੀਂ ਸੀ ਬਚਦਾ। ਮੈਂ ਸਿਰਫ ਆਪਣੇ ਘਰ ਵਾਲੇ ਨੂੰ ਇਹ ਗੱਲ ਆਖੀ ਵੀ ਆਪਾਂ ਕਿਉਂ ਨਾ ਆਪਣਾ ਵੱਖਰਾ ਕਰ ਲਈਏ, ਵੀ ਅਸੀਂ ਵੱਖਰਾ ਕਰ ਲਈਏ, ਵੱਖਰਾ ਕਰਕੇ ਸਾਡੇ ਪੈਸੇ ਬਚ ਜਾਣਗੇ, ਤੁਸੀਂ ਵੀ ਸੌਖੇ ਹੋ ਜਾਓਗੇ ਤੇ ਸਾਡੇ ਬੱਚਿਆਂ ਵਾਸਤੇ ਵੀ ਕੁਛ ਨਾ ਕੁਛ ਆ ਜਾਇਆ ਕਰੇਗਾ। ਸਿਰਫ ਮੈਂ ਇਹੀ ਗੱਲ ਕੀਤੀ, ਉਹ ਪਤਾ ਨਹੀਂ ਕਿਵੇਂ ਮੇਰੀ ਸੱਸ ਤੱਕ ਪਹੁੰਚੀ। ਉਸ ਤੋਂ ਬਾਅਦ ਮੇਰੀ ਸੱਸ ਨੇ ਮੈਨੂੰ ਮਾੜਾ ਕਹਿਣਾ ਸ਼ੁਰੂ ਕਰ ਦਿੱਤਾ, ਪਹਿਲਾਂ ਕਦੇ ਨਹੀਂ ਸੀ ਕਿਹਾ। ਉਸ ਤੋਂ ਬਾਅਦ ਉਹਨੇ ਮੈਨੂੰ ਇਹ ਗਾਣਾ ਕਹਿਣਾ ਸ਼ੁਰੂ ਕਰ ਦਿੱਤਾ ਵੀ ਤੂੰ ਕਲਹਿਣੀ ਆਈ ਆ ਸਾਡੇ ਘਰ ਵਿੱਚ, ਜਦੋਂ ਦੇ ਤੇਰੇ ਪੈਰ ਪਏ ਆ ਤੇ ਸਾਡਾ ਘਰ ਮੂਧਾ ਹੋ ਗਿਆ। ਇੱਦਾਂ ਦੀਆਂ ਗੱਲਾਂ। ਫਿਰ ਉਹਨੇ ਇੱਕ ਦਿਨ ਮੇਰੇ ਕੱਪੜੇ ਵੀ ਚੁੱਕੇ, ਮੈਂ ਖੁਦ ਵੇਖਿਆ ਕੱਪੜੇ ਚੁੱਕਦਿਆਂ। ਫਿਰ ਉਸ ਤੋਂ ਬਾਅਦ ਮੇਰੇ ਬੱਚੇ ਨਾਲ ਵੀ ਵਿਤਕਰਾ, ਹਾਲੇ ਕਿ ਉਹ ਉਹਦੀ ਦਾਦੀ ਹੈ, ਬੱਚਿਆਂ ਨਾਲ ਤਾਂ ਕੋਈ ਵਿਤਕਰਾ ਨਹੀਂ ਕਰਨਾ ਬਣਦਾ, ਕਹਿੰਦੇ ਉਹ ਵੀ ਉਹਨਾਂ ਨੇ ਕੀਤਾ। ਇੱਥੋਂ ਤੱਕ ਨੌਬਤ ਆ ਗਈ ਵੀਰ ਜੀ ਸਾਲ ਦੇ ਵਿੱਚ ਹੀ ਕਿ ਮੇਰਾ ਛੱਡ ਛਡਈਆ ਹੋਣ ਤੱਕ ਚਲਾ ਗਿਆ। ਮੇਰੀ ਸੱਸ ਕਹਿੰਦੀ ਵੀ ਮੈਂ ਇਹਨੂੰ ਘਰੇ ਨਹੀਂ ਰੱਖਣਾ, ਤੇ ਮੇਰਾ ਘਰ ਵਾਲਾ ਕਵੇ ਵੀ ਮੈਂ ਕਿੱਥੇ ਜਾਵਾਂ, ਹੋਰ ਮੇਰੇ ਕੋਲ ਕਿਹੜਾ ਆਸਰਾ ਸਹਾਰਾ ਜਿੱਥੇ ਮੈਂ ਇਹਨਾਂ ਨੂੰ ਲੈ ਜਾਵਾਂ, ਕਿਉਂਕਿ ਜਿਹੜਾ ਮੇਰਾ ਘਰ ਵਾਲਾ ਥੋੜ੍ਹਾ ਜਿਹਾ ਭੋਲੇ ਸੁਭਾਅ ਦਾ। ਤੇ ਐਵੇਂ ਮਾਤਾ ਨੇ ਬਹੁਤ ਜ਼ਿਆਦਾ ਜਿਹੜਾ ਸਾਡੇ ਨਾਲ ਵਿਤਕਰਾ ਕੀਤਾ, ਸਾਡੇ ਨਾਲ ਬਹੁਤ ਮਾੜੀ ਕੀਤੀ, ਇੱਥੋਂ ਤੱਕ ਵੀ ਕਹਿ ਦਿੱਤਾ ਵੀ ਤੁਸੀਂ ਸਾਡੇ ਘਰੋਂ ਨਿਕਲ ਜਾਓ। ਤੇ ਖਾਲਸਾ ਜੀ ਫਿਰ ਮੇਰੇ ਮਾਂ ਪਿਓ ਨੂੰ ਸੱਦਿਆ, ਤੇ ਉਹ ਪਹਿਲਾਂ ਹੀ ਇਹ ਰਿਸ਼ਤੇ ਦੇ ਖਿਲਾਫ ਸੀਗੇ। ਤੇ ਮੈਂ ਸੋਚਿਆ ਵੀ ਚਲੋ ਗੁਰੂ ਮਹਾਰਾਜ ਦੀ ਰਜ਼ਾ ਵਿੱਚ ਹੀ ਜੋ ਕੁਛ ਹੋ ਰਿਹਾ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਮਹਾਰਾਜ ਮੇਰੀ ਲਾਜ ਰੱਖਣਗੇ। ਕਹਿੰਦੀ ਮੈਨੂੰ ਹੋਰ ਕੋਈ ਸਹਾਰਾ ਨਹੀਂ ਲੱਭਾ। ਇੱਕ ਮੇਰੀ ਫਰੈਂਡ ਸਾਡੇ ਨਾਲ ਪੜ੍ਹਦੀ ਹੁੰਦੀ ਸੀ, ਉਹ ਉਹਦੇ ਨਾਲ ਮੈਂ ਗੱਲ ਕੀਤੀ ਇੱਦਾਂ ਵੀ ਮੈਂ ਬੜੀ ਦੁਖੀ ਹਾਂ, ਤੇ ਉਹਦੇ ਕੋਲ ਮੈਂ ਅਸਲ ਵਿੱਚ ਨਾ ਫੋਨ ਥੋੜ੍ਹੇ ਜਿਹੇ ਪੈਸੇ ਮੰਗਵਾਉਣ ਵਾਸਤੇ ਫੋਨ ਉਹਨੂੰ ਕੀਤਾ। ਨਾ ਮੈਂ ਆਪਣੇ ਮਾਂ ਪਿਓ ਕੋਲੋਂ ਲੈ ਸਕਦੀ ਸਾਂ, ਨਾ ਸੱਸ ਕੋਲੋਂ, ਮੇਰਾ ਬੱਚਾ ਬਹੁਤ ਬਿਮਾਰ ਸੀ, ਮੇਰੇ ਘਰ ਵਾਲੇ ਕੋਲ ਇੰਨੇ ਪੈਸੇ ਨਹੀਂ ਸੀਗੇ ਹੈਗੇ। ਮੈਂ ਆਪਣੀ ਸਹੇਲੀ ਨੂੰ ਮੈਸੇਜ ਕੀਤਾ ਵੀ ਮੈਨੂੰ ਪੈਸੇ ਚਾਹੀਦੇ ਨੇ ਥੋੜ੍ਹੇ ਜਿਹੇ। ਅਤੇ ਜਦੋਂ ਪੈਸਿਆਂ ਦੀ ਗੱਲ ਚੱਲੀ ਤਾਂ ਉਹਨੇ ਮੈਨੂੰ ਪੁੱਛਿਆ ਵੀ ਕਿੱਦਾਂ ਸਭ ਠੀਕ ਆ ਤੇਰਾ? ਫਿਰ ਮੈਂ ਉਹਨੂੰ ਸਾਰੀ ਗੱਲ ਦੱਸੀ ਆਪਣੇ ਦਿਲ ਦੀ। ਉਹਨੇ ਮੈਨੂੰ ਆਖਿਆ ਵੀ ਤੂੰ ਫਿਕਰ ਨਾ ਕਰ ਵੀ ਤੇਰਾ ਘਰ ਸਭ ਕੁਝ ਠੀਕ ਹੋ ਜਾਊਗਾ।
ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰ, ਬਾਬਾ ਨੌਧ ਸਿੰਘ ਸਾਹਿਬ ਦੇ ਘਰ ਜਾਇਆ ਕਰ, ਸ਼ਹੀਦਾਂ ਸਾਹਿਬ ਜਾਇਆ ਕਰ, ਤੇਰਾ ਸਭ ਕੁਝ ਠੀਕ ਹੋ ਜਾਊਗਾ। ਬਾਬਾ ਦੀਪ ਸਿੰਘ ਸਾਹਿਬ ਦੇ ਭਰੋਸਾ ਰੱਖ, ਮਹਾਰਾਜ ਤੇਰੇ ਤੇ ਚੜ੍ਹਦੀ ਕਲਾ ਤੈਨੂੰ ਤੇਰੀ ਕਰ ਦੇਣਗੇ। ਕਹਿੰਦੀ ਮੈਂ ਉਹਦੇ ਬੋਲ ਸੁਣ ਕੇ ਤੇ ਆਪਣੇ ਘਰ ਵਾਲੇ ਨਾਲ ਸਲਾਹ ਕੀਤੀ ਵੀ ਮੈਂ ਇੱਦਾਂ ਐਤਵਾਰ ਜਾਇਆ ਕਰਨਾ। ਤੇ ਮੇਰਾ ਘਰ ਵਾਲਾ ਕਹਿੰਦਾ ਚੱਲ ਚੰਗੀ ਗੱਲ ਹੈ ਵੀ ਗੁਰੂ ਘਰ ਜਾਣਾ ਚਾਹੀਦਾ। ਕਹਿੰਦੇ ਵੀ ਅਸੀਂ ਦੋਵਾਂ ਜਣਿਆਂ ਸਲਾਹ ਕਰ ਲਈ ਵੀ ਆਪਾਂ ਸਾਰੇ ਚੱਲ ਜਾਇਆ ਕਰੀਏ। ਅਸੀਂ ਦੋਵੇਂ ਜਾਣੇ ਜਾਣ ਲੱਗ ਪਏ, ਬੱਚੇ ਵੀ ਨਾਲ ਲੈ ਜਾਣਾ। ਤੇ ਉੱਥੋਂ ਫਿਰ ਮਹਾਰਾਜ ਦੀ ਕਿਰਪਾ ਨਾਲ ਅਸੀਂ ਚੁਪਹਿਰਿਆਂ ਵਿੱਚ ਹਾਜ਼ਰੀ ਭਰਨ ਲੱਗ ਪਏ। ਪਹਿਲੇ ਦੋ ਤਿੰਨ ਚੁਪਹਿਰਿਆਂ 'ਚ ਬੱਚਿਆਂ ਨੇ ਤੰਗ ਕੀਤਾ, ਫਿਰ ਵੀ ਬੈਠਣ ਲੱਗ ਪਏ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਭੈਣ ਕਹਿੰਦੀ ਮੇਰੀ ਫਰੈਂਡ ਨੇ ਮੈਨੂੰ ਜੋੜਿਆ ਸੀ। ਕਹਿੰਦੇ ਮਹਾਰਾਜ ਨੇ ਐਸੀ ਦਇਆ ਕੀਤੀ, ਅਸੀਂ ਪੰਜ ਪੰਜ ਸੱਤ ਸੱਤ ਚੁਪਹਿਰੇ ਕਰ ਲਏ ਸੀਗੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ। ਕਹਿੰਦੇ ਫਿਰ ਸਾਡੇ ਘਰ ਵਿੱਚ ਸੁਧਾਰ ਹੋਣ ਲੱਗ ਪਿਆ। ਜਿਹੜੀ ਸੱਸ ਮੇਰੀ ਸੀ ਉਹ ਮੇਰੇ ਨਾਲ ਬਹੁਤ ਜ਼ਿਆਦਾ ਈਰਖਾ ਕਰਦੀ ਸੀ। ਪਤਾ ਨਹੀਂ ਉਹਨੂੰ ਕੀ ਮਹਾਰਾਜ ਨੇ ਵਿਖਾਇਆ, ਕੀ ਉਹਦੇ ਨਾਲ ਹੋਇਆ ਕੀ ਨਹੀਂ। ਉਹ ਸਿਰਫ ਬਿਮਾਰ ਹੋਈ ਥੋੜ੍ਹੀ ਜਿਹੀ ਤੇ ਉਹਨੂੰ ਰੋਟੀ ਪਾਣੀ ਉਦੋਂ ਮੈਂ ਹੀ ਦਿੱਤਾ। ਜਿਹੜੀ ਵੱਡੀ ਨੂੰਹ ਸੀ ਉਹਨੇ ਨਹੀਂ ਦਿੱਤਾ, ਮੈਂ ਹੀ ਉਹਨੂੰ ਰੋਟੀ ਪਾਣੀ ਦਿੱਤਾ। ਤੇ ਉਹ ਐਸਾ ਉਹਦਾ ਮਨ ਬਦਲਿਆ, ਮਹਾਰਾਜ ਨੇ ਐਸੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਉਹ ਸਾਡਾ ਪੱਖ ਪੂਰਨ ਲੱਗ ਪਈ। ਤੇ ਮਹਾਰਾਜ ਦੀ ਕਿਰਪਾ ਵਰਤੀ। ਜਿਹੜੀ ਮੈਨੂੰ ਕਹਿੰਦੀ ਸੀ ਵੀ ਤਲਾਕ ਦੇ ਦੇ, ਅਸੀਂ ਤੈਨੂੰ ਰੱਖਣਾ ਨਹੀਂ, ਮੇਰੇ ਮਾਂ ਪਿਓ ਨੂੰ ਘਰ ਸੱਦ ਕੇ ਜਿਹਨੇ ਬੇਇੱਜ਼ਤੀ ਕੀਤੀ ਸੀ, ਉਹੀ ਸੱਸ ਨੇ ਮੇਰੇ ਮਾਂ ਪਿਓ ਕੋਲੋਂ ਮਾਫੀ ਮੰਗੀ, ਮੇਰੇ ਨਾਲ ਪ੍ਰੇਮ ਕਰਨ ਲੱਗ ਪਈ। ਉਹੀ ਸੱਸ ਜਿਹੜੀ ਟੂਣੇ ਟਮਾਣੇ ਕਰਦੀ ਸੀ ਸਭ ਕੁਝ ਛੱਡ ਗਈ। ਉਹੀ ਸੱਸ ਜਿਹੜੀ ਕਹਿੰਦੀ ਸੀ ਪੂਰਾ ਹੱਕ ਬਣਦਾ ਤੁਹਾਡਾ, ਪੂਰਾ ਪੂਰਾ ਹਿੱਸਾ ਦਿਓ, ਉਹੀ ਸੱਸ ਵੱਡੇ ਭਰਾ ਨੂੰ ਬੋਲਣ ਲੱਗ ਪਈ ਵੀ ਤੂੰ ਵੱਧ ਕਮਾਉਣਾ, ਤੇਰਾ ਤੂੰ ਆਪਣਾ ਵੱਖਰਾ ਕਰ ਲਾ, ਇਹ ਵੱਖਰਾ ਕਰ ਲੈਣਗੇ, ਇਹਨਾਂ ਕੋਲ ਇੰਨੀ ਆਮਦਨ ਨਹੀਂ, ਇਹ ਇੰਨੇ ਪੈਸੇ ਨਹੀਂ ਦੇ ਸਕਦੇ। ਤੇ ਕਹਿੰਦੇ ਭੈਣ ਦੱਸਦੀ, ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਕਿਰਪਾ ਕੀਤੀ ਵੀਰ ਜੀ, ਚੁਪਹਿਰਿਆਂ 'ਚ ਮੈਂ ਹਾਜ਼ਰੀ ਭਰੀ, ਮੇਰੇ 'ਤੇ ਐਡੀ ਕਿਰਪਾ ਹੋਈ, ਉਹ ਸੱਸ ਹੁਣ ਸਾਡੇ ਨਾਲ ਰਹਿੰਦੀ ਹੈ ਤੇ ਘਰ ਦਾ ਵੀ ਬਟਵਾ ਬਟਵਾਰਾ ਹੋ ਗਿਆ ਤੇ ਅਸੀਂ ਆਪਣੀ ਆਪਣਾ ਵੱਖਰਾ ਕੰਮ ਕਰਦੇ ਹਾਂ, ਵੱਖਰਾ ਕਰਦੇ ਹਾਂ। ਤੇ ਕਹਿੰਦੇ ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਇਕੱਲਾ ਇਹੋ ਹੀ ਸੁਧਾਰ ਨਹੀਂ ਹੋਇਆ, ਮੇਰੇ ਘਰ ਵਾਲੇ ਨੂੰ ਵਧੀਆ ਕੰਮ ਮਿਲ ਗਿਆ। ਜਿੱਥੇ ਪਹਿਲਾਂ ਕੰਮ ਕਰਦੇ ਸੀ ਉੱਥੋਂ ਉਹ ਛੁੱਟ ਗਿਆ, ਹੋਰ ਕੰਮ ਚਲੇ ਗਏ, ਉੱਥੇ ਵਧੀਆ ਕੰਮ ਮਿਲ ਗਿਆ। ਮਹਾਰਾਜ ਨੇ ਏਡੀ ਮੇਰੇ 'ਤੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਤੇ ਫਿਰ ਭੈਣ ਕਹਿੰਦੀ ਮੈਂ ਪੜ੍ਹੀ ਲਿਖੀ ਹਾਂ, ਕਹਿੰਦੀ ਮਹਾਰਾਜ ਨੇ ਐਡਾ ਮੇਰੇ ਮਨ ਵਿੱਚ ਫੁਰਨਾ ਪਾਇਆ ਵੀ ਕਿਉਂ ਨਾ ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਇਆ। ਮਹਾਰਾਜ ਨੇ ਕਿਰਪਾ ਕੀਤੀ, ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਲੱਗ ਪਈ, ਉੱਥੋਂ ਪੈਸੇ ਆਉਣ ਲੱਗ ਪਏ। ਫਿਰ ਮੇਰੀ ਸੱਸ ਨੇ ਕਿਹਾ ਵੀ ਪੁੱਤ ਬੱਚੇ ਜਦੋਂ ਸਕੂਲ ਆ ਜਾਂਦੇ ਆ ਉਦੋਂ ਨੂੰ ਤੂੰ ਵੀ ਆ ਜਾਇਆ ਕਰਨਾ, ਜੇ ਤੂੰ ਚਾਹੁੰਦੀ ਆ ਤੇ ਕਿਸੇ ਸਕੂਲ ਵਿੱਚ ਪੜ੍ਹਾਉਣ ਹੀ ਲੱਗ ਜਾ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਿਰਪਾ ਕੀਤੀ, ਅਜੇ ਮੈਂ ਫੁਰਨਾ ਹੀ ਮਨ ਵਿੱਚ ਬਣਾਇਆ ਵੀ ਕਿਉਂ ਨਾ ਮੈਂ ਸੱਚੀ ਆਪਣੇ ਘਰ ਵਾਲੇ ਦੇ ਨਾਲ ਹੈਲਪਰ ਹੈਲਪ ਕਰਾ ਦਿਆ ਕਰਾਂ। ਉਹ ਐਡੀ ਮਹਾਰਾਜ ਨੇ ਕਿਰਪਾ ਕੀਤੀ, ਸਾਡੇ ਨਾਲ ਘਰ ਤੇ ਦੋ ਤਿੰਨ ਘਰ ਛੱਡ ਕੇ ਉਹ ਇੱਕ ਸਕੂਲ ਵਿੱਚ ਪ੍ਰਿੰਸੀਪਲ ਹੈ ਮੈਡਮ, ਉਹਨੇ ਮੇਰੇ ਨਾਲ ਗੱਲ ਕੀਤੀ ਵੀ ਤੁਸੀਂ ਪੜ੍ਹੇ ਲਿਖੇ ਹੋ, ਜੇ ਤੁਸੀਂ ਸਾਡੇ ਸਕੂਲ ਆ ਕੇ ਪੜ੍ਹਾਓ। ਤੇ ਉਹ ਮੈਂ ਜੇ ਮਨ ਵਿੱਚ ਫੁਰਨਾ ਹੀ ਬਣਾਇਆ ਸੀ, ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਉੱਥੇ ਲਵਾ ਵੀ ਦਿੱਤਾ। ਉਹ ਐਡੀ ਗੁਰੂ ਰਾਮਦਾਸ ਮਹਾਰਾਜ ਦੀ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਸਾਡਾ ਘਰ ਵੀ ਸੁਧਰ ਗਿਆ, ਕਲੇਸ਼ ਵੀ ਮੁੱਕ ਗਿਆ, ਮੈਂ ਕੰਮ ਤੇ ਵੀ ਲੱਗ ਗਈ, ਜਿਹੜੇ ਪੈਸੇ ਬਚਦੇ ਨਹੀਂ ਸੀ ਉਹ ਬਚਣ ਵੀ ਲੱਗ ਪਏ।
ਤੇ ਮਹਾਰਾਜ ਨੇ ਏਡੀ ਕਿਰਪਾ ਕੀਤੀ, ਘਰ ਵਿੱਚ ਸੁੱਖ ਸ਼ਾਂਤੀ ਵਰਤਾ ਦਿੱਤੀ। ਸੋ ਖਾਲਸਾ ਜੀ, ਇਹ ਭੈਣ ਨੇ ਹੱਡ ਬੀਤੀ ਸੁਣਾਉਣਾ ਕੀਤੀ ਹੈ। ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਹੁੰਦਾ ਵੀ ਸਾਡੇ ਨਾਲ ਐਂ ਹੋ ਗਿਆ, ਸਾਡੇ ਨਾਲ ਉਹ ਹੋ ਗਿਆ। ਉਹ ਖਾਲਸਾ ਜੀ ਫਿਰ ਕੁਛ ਕਰਦੇ ਨਹੀਂ। ਜੇ ਹਿੰਮਤ ਕਰਕੇ ਕੁਝ ਕਰਨ ਲੱਗ ਪਈਏ, ਸੇਵਾ ਹੀ ਕਰਨ ਲੱਗ ਪਈਏ ਮਹਾਰਾਜ ਦੇ ਦਰ ਆ ਕੇ, ਤੇ ਉਹ ਸੱਚੇ ਪਾਤਸ਼ਾਹ ਦੀ ਏਡੀ ਕਿਰਪਾ ਵਰਤਦੀ ਹੈ ਖਾਲਸਾ ਜੀ, ਕਲਾ ਕਲੇਸ਼ ਵੀ ਮੁੱਕ ਜਾਂਦੀ, ਚੜ੍ਹਦੀ ਕਲਾ ਵੀ ਹੋ ਜਾਂਦੀ। ਰੱਬ ਦੇ ਹੱਥ ਵਿੱਚ ਸਭ ਕੁਝ ਹੈ। ਜੇ ਅਸੀਂ ਚਾਹੀਏ ਨਾ ਕਿ ਸਾਡੇ ਘਰੋਂ ਦੁੱਖ ਨਿਕਲ ਜਾਣ, ਤੇ ਸਾਨੂੰ ਮਹਾਰਾਜ ਦੀ ਸ਼ਰਨ ਪੈ ਜਾਣਾ ਚਾਹੀਦਾ, ਜਿਹੜਾ ਅਸੀਂ ਪੈਂਦੇ ਨਹੀਂ। ਜਦੋਂ ਸਤਿਗੁਰਾਂ ਦੀ ਸ਼ਰਨ ਪਵਾਂਗੇ ਤੇ ਖਾਲਸਾ ਜੀ ਦੁੱਖ ਨਾਸ ਸਭ ਆਪੇ ਹੋ ਜਾਣਗੇ, ਸੁੱਖ ਆਪੇ ਵਰਤ ਜਾਣਗੇ। ਦੁੱਖਾਂ ਦੀ ਖਾਲਸਾ ਜੀ ਸਾਰੀ ਜਿਹੜੀ ਦੁੱਖਾਂ ਦਾ ਡੇਰਾ ਹੈ ਢੱਠ ਜਾਵੇਗਾ। ਸੋ ਮਹਾਰਾਜ ਦੇ ਚਰਨਾਂ ਸ਼ਰਨਾਂ ਵਿੱਚੋਂ ਸਦਾ ਸਦੀਵੀ ਸੁੱਖ ਮਿਲਦੇ ਆ ਗੁਰਮੁਖੋ। ਮਹਾਰਾਜ ਦੀ ਚਰਨ ਸ਼ਰਨ ਵਿੱਚ ਆ ਕੇ ਨੀਵੇਂ ਹੋ ਕੇ, ਨਿਮਾਣੇ ਹੋ ਕੇ ਸੇਵਾ ਬੰਦਗੀ ਭਜਨ ਕਰੋ, ਮਹਾਰਾਜ ਸਾਰੇ ਦੁੱਖਾਂ ਦੀ ਨਿਵਰਤੀ ਕਰਾ ਦੇਣਗੇ। ਜਿਹੜੇ ਕਹਿੰਦੇ ਸਾਡੇ ਸਿਰ ਬਹੁਤ ਬਹੁਤ ਕਰਜ਼ੇ ਆ, ਕਰਦੇ ਕੁਛ ਨਹੀਂ ਖਾਲਸਾ ਜੀ। ਜੇ ਉਹਨਾਂ ਨੂੰ ਪੁੱਛ ਲਈਏ ਕੀ ਨਿਤਨੇਮ ਆ ਤੁਹਾਡਾ, ਉਹ ਨਹੀਂ ਜੀ ਹੁੰਦਾ। ਤੇ ਜੇ ਕੁਛ ਬਾਣੀ ਪੜ੍ਹਨੀ ਨਹੀਂ, ਰੱਬ ਦਾ ਨਾਂ ਨਹੀਂ ਲੈਣਾ, ਫਿਰ ਭਾਈ ਰੱਬ ਰੱਬ ਤੁਹਾਨੂੰ ਕੀ ਕਵੇ, ਕੀ ਦੇਵੇ? ਤੇ ਕਈਆਂ ਨੂੰ ਪੁੱਛੀਏ ਤਾਂ ਉਹ ਕਹਿੰਦੇ ਮੈਂ ਪਾਠ ਬੜੇ ਕਰਦੀ ਹਾਂ ਜੀ, ਮੈਂ ਤਾਂ ਬਹੁਤ ਪਾਠ ਕਰਦਾ ਜੀ। ਤੇ ਜਦੋਂ ਪੁੱਛੀਏ ਕੀ ਕਰਦੇ ਹੋ, ਜਪਜੀ ਚੌਪਈ ਸਾਹਿਬ ਦੇ ਦੋ ਪਾਠ ਕਰਦਾ ਜੀ ਮੈਂ ਸਾਰੇ ਦਿਨ 'ਚ। ਕੀ ਚੌਪਈ ਸਾਹਿਬ ਦੇ ਦੋ ਪਾਠ ਕਰਨਾ ਸਾਰੇ ਤੁਹਾਡੇ ਦੁੱਖ ਮੁੱਕ ਜਾਣਗੇ? ਮਹਾਰਾਜ ਕਲਗੀਧਰ ਸਵਾਮੀ ਜੀ ਦਾ ਸਿੱਧਾ ਸਿੱਧਾ ਹੁਕਮ ਹੈ ਵੀ ਪੰਜ ਬਾਣੀਆਂ ਪੜ੍ਹਨੀਆਂ, ਚਾਹੇ ਸਿੱਖ ਹੈ ਚਾਹੇ ਗੈਰ ਸਿੱਖ ਹੈ। ਜੇ ਗੁਰੂ ਨਾਨਕ ਸਾਹਿਬ ਦੇ ਘਰੋਂ ਖੁਸ਼ੀ ਲੈਣੀ ਹੈ ਤੇ ਪੰਜ ਬਾਣੀਆਂ ਦਾ ਜਾਪ ਕਰਨਾ ਪਊਗਾ। ਜਿਹੜੇ ਪੰਜ ਬਾਣੀਆਂ ਦਾ ਜਾਪ ਕਰਨਗੇ, ਮਹਾਰਾਜ ਕਹਿੰਦੇ ਉਹਨਾਂ ਦੇ ਨਾਲ ਅੰਗ ਸੰਗ ਸਹਾਈ ਹੋਵਾਂਗੇ। ਸੋ ਸਵੇਰੇ ਪੰਜ ਬਾਣੀਆਂ, ਸ਼ਾਮ ਨੂੰ ਦੋ ਬਾਣੀਆਂ, ਸੱਤ ਬਾਣੀਆਂ ਦਾ ਨਿਤਨੇਮ ਹੈ। ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਵੱਖਰਾ, ਫਿਰ ਜੋ ਮਰਜ਼ੀ ਪੜ੍ਹੀ ਜੋ। ਉਸ ਤੋਂ ਇਲਾਵਾ ਭਾਵੇਂ ਪੰਜ ਚੌਪਈ ਸਾਹਿਬ ਕਰੋ, ਭਾਵੇਂ ਪੰਜ ਜਪਜੀ ਸਾਹਿਬ ਕਰੋ। ਜੇ ਪੰਜ ਜਪਜੀ ਪੰਜ ਨਿਤਨੇਮ ਦੀਆਂ ਸਵੇਰੇ ਬਾਣੀਆਂ ਨਹੀਂ ਨਾ ਤੁਹਾਡੀਆਂ ਖਾਲਸਾ ਜੀ, ਫਿਰ ਤੁਸੀਂ ਮਹਾਰਾਜ ਦਾ ਹੁਕਮ ਹੀ ਨਹੀਂ ਮੰਨਿਆ, ਜੋ ਮਰਜ਼ੀ ਕਰੀ ਜਾਓ, ਉਹ ਪ੍ਰਵਾਨ ਨਹੀਂ ਗਾ। ਕਈ ਕਹਿੰਦੇ ਆ ਵੀ ਬਾਣੀ ਪੜ੍ਹਨੀ ਚਾਹੀਦੀ ਹੈ, ਇਹ ਤਾਂ ਗੱਲ ਹੈ ਹੀ ਨਹੀਂ। ਪਰ ਖਾਲਸਾ ਜੀ, ਜੋ ਸਤਿਗੁਰਾਂ ਨੇ ਮਰਿਆਦਾ ਲਿਖੀ ਹੈ, ਜੋ ਹੁਕਮ ਦਿੱਤੇ ਹਨ, ਜੇ ਗੁਰੂ ਦੇ ਹੁਕਮ ਨੂੰ ਮੰਨ ਕੇ ਬੰਦਾ ਕਵੇ ਵੀ ਮੈਂ ਇਹ ਨਹੀਂ ਕਰਨਾ, ਮੈਂ ਆਹ ਕਰਨਾ, ਤੇ ਖਾਲਸਾ ਜੀ ਉਹ ਗੁਰੂ ਦੀ ਨਜ਼ਰ ਵਿੱਚ ਕਿੱਥੋਂ ਚੰਗਾ ਹੋ ਜਾਏਗਾ? ਜਦੋਂ ਮੰਨ ਲਓ ਗੁਰੂ ਸਾਹਿਬ ਨੇ ਸਾਨੂੰ ਬਚਨ ਕੀਤਾ ਵੀ ਪੰਜ ਬਾਣੀਆਂ ਅੰਮ੍ਰਿਤ ਵੇਲੇ ਪੜ੍ਹਨੀਆਂ, ਹਰ ਹਾਲ 'ਚ ਪੜ੍ਹਨੀਆਂ, ਤੇ ਅਸੀਂ ਕਹੀਏ ਗੁਰੂ ਸਾਹਿਬ ਅਸੀਂ ਪੰਜ ਨਹੀਂ ਪੜ੍ਹ ਸਕਦੇ, ਅਸੀਂ ਆਹ ਵਾਲੀਆਂ ਦੋ ਪੜ੍ਹ ਲਾਂਗੇ, ਇਹ ਤੇ ਫਿਰ ਖਾਲਸਾ ਜੀ ਗੁਰੂ ਨੂੰ ਜਵਾਬ ਹੋ ਗਿਆ। ਗੁਰੂ ਦੇ ਹੁਕਮ ਨੂੰ ਮੰਨਣਾ, ਹੁਕਮ ਮੰਨਿਆ ਫਿਰ ਖਾਲਸਾ ਜੀ ਪ੍ਰਵਾਨਗੀ ਹੁੰਦੀ ਹੈ। ਹੁਕਮ ਮੰਨਿਆ ਹੋਵੇ ਪਰਮਾ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ, ਫਿਰ ਜਾ ਕੇ ਰੱਬ ਦੀ ਪ੍ਰਾਪਤੀ ਹੁੰਦੀ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਦਾ ਭਲਾ ਕਰਨ ਵਾਲੇ ਆ, ਸਾਰਿਆਂ ਨੂੰ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਣ। ਮਹਾਰਾਜ ਕਿਰਪਾ ਕਰਨ, ਅਸੀਸ ਬਖਸ਼ੋ। ਕੱਲ੍ਹ ਨੂੰ ਜਿਹੜਾ ਖਾਲਸਾ ਜੀ ਵੀਰ ਦੇ ਘਰ ਲੈਂਟਰ ਪੈਣਾ, ਸੋਹਣਾ ਸੋਹਣਾ ਕਾਰਜ ਹੋ ਜਾਵੇ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਆਪ ਦਇਆ ਕਰਨ, ਸਹਾਈ ਹੋਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।